ਅਸੀਂ ਕੈਮੀਕਲ ਜਾਂ ਜਿਹੜੀ ਆਰਟੀਫਿਸ਼ੀਅਲ ਸਿੰਥੈਟਿਕ ਖਾਦਾਂ ਹੁੰਦੀਆਂ ਜਾਂ ਉਹ ਚੀਜ਼ਾਂ ਉਹ ਨਹੀਂ ਪਾਉਂਦੇ, ਨਾ ਉਹ ਕੋਈ ਪੈਸਟੀਸਾਈਡ ਵਰਤਦੇ ਆ।
ਜੜ੍ਹ ਦੇ ਵਿੱਚ ਟੀਕਾ ਲਾਇਆ ਜਾਂਦਾ ਜਾਂ ਫਲ ਨੂੰ ਹੀ ਟੀਕਾ ਲਾਉਂਦੇ?
ਇਹ ਕੋਈ ਚੀਜ਼ਾਂ ਜੜ੍ਹ 'ਚ ਲੱਗਦੀਆਂ ਨੇ, ਕਈ ਫਲ ਨੂੰ ਲਾਉਂਦੇ ਨੇ। ਸਪਰੇਅ ਹੈ ਜਿਹੜੀ, ਉਹ ਵੀ ਬਹੁਤ ਮਾੜੀ ਹੈ। ਖੀਰੇ ਤੇ, ਭਿੰਡੀ ਤੇ, ਬਤਾਊਂ ਤੇ ਇਹਨਾਂ ਸਭ ਤੋਂ ਵੱਧ ਸਪਰੇਅ ਹੁੰਦੀ ਹੈ। ਅਸੀਂ ਜਿਹੜੀ ਖਾਦ ਹੈ, ਉਹ ਤਾਂ ਅਸੀਂ ਖਾਦ ਦਿੰਦੇ ਹਾਂ ਰੂੜੀ ਦੀ ਖਾਦ, ਤੇ ਜਿਹੜਾ ਹੈਗਾ ਇਹਨੂੰ ਸਪਰੇਅ ਵਾਲਾ, ਉਹਦੇ 'ਚ ਨਿੰਮ ਦੇ ਪੱਤੇ ਦੀ ਸਪਰੇਅ, ਨਿੰਮ ਦੇ ਤੇਲ ਦੇ ਪੱਤੇ ਦੀ ਸਪਰੇਅ, ਤੇ ਜਾਂ ਖਲ ਦੇ ਵਿੱਚ ਰਾਖ ਤੇ ਚੂਨਾ ਮਿਕਸ ਕਰਕੇ ਉਹ ਇਹਦੇ ਅਸੀਂ ਖਾਦ ਦੇ ਤੌਰ ਤੇ ਦੇ ਉਹ ਤੇ ਜੋ ਵੀ ਦੇਸੀ ਤਰੀਕੇ ਨੇ ਉਹੀ ਅਡਾਪਟ ਕਰੀਦੇ ਨੇ।
ਦੇਸੀ ਆਈਟਮਾਂ ਜਿਹੜੀਆਂ। ਮੋਟਾ ਮੋਟਾ ਜਿਹਾ ਕੋਈ ਤਰੀਕਾ ਹੈਗਾ ਜਿਹੜੀ ਬਾਜ਼ਾਰ ਦੇ ਵਿੱਚ ਅਸੀਂ ਜਦੋਂ ਸਬਜ਼ੀ ਲੈਣ ਜਾਂਦੇ ਆ, ਪਤਾ ਕਿਸ ਤਰ੍ਹਾਂ ਲੱਗ ਪਾਉਂਦਾ ਕਿ ਇਹ ਜਿਹੜੀ ਹੈ ਟੀਕਿਆਂ ਵਾਲੀ ਹੈ ਔਰ ਇਹ ਨਹੀਂ ਟੀਕਿਆਂ ਵਾਲੀ? ਕੋਈ ਐਦਾਂ ਦੀ ਪਛਾਣ ਹੁੰਦੀ ਹੈ ਇਹਨਾਂ ਦੀ?
ਬੈਂਗਣ ਦੀ ਹੋ ਸਕਦੀ ਹੈ।
ਬੈਂਗਣ ਦੀ ਜੀ?
ਜੇ ਕਿਤੇ ਬੈਂਗਣ ਨੂੰ ਕੀੜਾ ਲੱਗਿਆ ਹੋਇਆ, ਇਟ ਮੀਨ ਉਹ ਤੇ ਸਪਰੇਅ ਨਹੀਂ ਹੋਈ।
ਬਿਲਕੁਲ ਸਾਫ਼ ਸੁਥਰਾ ਹੋਏਗਾ, ਉਹਦੇ ਤੇ
ਸ਼ਾਈਨਿੰਗ ਕਰਦਾ ਹੈ, ਉਹ ਤੇ ਪੈਸਟੀਸਾਈਡ ਜਾਂ ਸਪਰੇਅ ਪਾਈ ਹੁੰਦੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਹਰਵਿੰਦਰ ਸਿੰਘ ਢਿੱਲੋਂ। ਤੁਸੀਂ ਮੇਰੇ ਪਿੱਛੇ ਜਿਹੜਾ ਦੇਖ ਸਕਦੇ ਹੋ, ਖੇਤੀ ਕੀਤੀ ਜਾ ਰਹੀ ਹੈ ਬਿਨਾਂ ਕਿਸੇ ਪੈਸਟੀਸਾਈਡ ਤੋਂ, ਬਿਨਾਂ ਕਿਸੇ ਦਵਾਈਆਂ ਤੋਂ, ਯੂਰੀਆ, ਕੋਈ ਖਾਦ ਇਸ ਤਰ੍ਹਾਂ ਦੀ ਨਹੀਂ, ਔਰ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਜਿਹੜੀ ਖੇਤੀ ਕੀਤੀ ਜਾ ਰਹੀ ਹੈ ਇਹਨਾਂ ਸਬਜ਼ੀਆਂ ਦੀ ਜਰਨੈਲ ਜੀ ਵੱਲੋਂ। ਔਰ ਸਾਰੀ ਗੱਲਬਾਤ ਅੱਜ ਕਰਾਂਗੇ ਕਿ ਕਦੋਂ ਤੋਂ ਉਹਨਾਂ ਨੂੰ ਇਸ ਚੀਜ਼ ਦਾ ਜਿਹੜਾ ਸ਼ੌਂਕ ਹੈ ਉਹਨਾਂ ਦਾ, ਜਾਂ ਉਹਨਾਂ ਨੇ ਇੱਕ ਕਿੱਤੇ ਦੇ ਵਜੋਂ ਇਸ ਨੂੰ ਅਪਣਾਇਆ, ਤਾਂ ਸਾਰੀ ਗੱਲਬਾਤ ਜਿਹੜੀ ਆਪਾਂ ਕਰਦੇ ਹਾਂ। ਜਰਨੈਲ ਜੀ, ਸਵਾਗਤ ਹੈ Ludhiana Live ਤੇ ਜੀ।
Thank you ਜੀ।
ਜਰਨੈਲ ਜੀ, ਕਿੰਨੇ ਸਮੇਂ ਤੋਂ ਤੁਸੀਂ ਜਿਹੜੀ ਇਹ Organic ਖੇਤੀ ਜਿਹੜੀ ਕਰ ਰਹੇ ਹੈਗੇ?
ਇਹ ਕਰੀਬ 6 ਕੁ ਮਹੀਨੇ ਹੋ ਗਏ ਹੁਣ ਸ਼ੁਰੂ ਕੀਤੀ ਜਦੋਂ।
ਤੇ ਹੁਣ ਕਿੰਨੇ ਤਰ੍ਹਾਂ ਦੀਆਂ ਜਿਹੜੀਆਂ ਸਬਜ਼ੀਆਂ ਤੁਹਾਡੇ ਇਸ ਫਾਰਮ ਤੇ ਜਿਹੜੀਆਂ ਉਗਾਉਂਦੇ ਹੋ ਤੁਸੀਂ?
ਕਰੀਬ 20 ਕੁ ਤਰ੍ਹਾਂ ਦੀਆਂ ਸਬਜ਼ੀਆਂ ਹੈਗੀਆਂ ਨੇ ਜਿਹੜੀਆਂ ਇਸ ਟਾਈਮ ਲਾਈਆਂ ਹੋਈਆਂ ਨੇ।
ਤੁਸੀਂ ਇਹ ਸਬਜ਼ੀ ਆਪ ਉਗਾ ਕੇ ਖਾਣੀ ਸ਼ੁਰੂ ਕੀਤੀ ਤਾਂ ਜਿਹੜੀ ਐਲਰਜੀ ਦੀ ਤੁਹਾਡੀ ਤਕਲੀਫ ਸੀਗੀ, ਉਹ ਕਿੰਨੀ ਦੇਰ ਦੇ ਵਿੱਚ ਜਿਹੜੀ ਖਤਮ ਹੋ ਗਈ ਸੀ?
ਨਹੀਂ, ਉਹ ਖਤਮ ਨਹੀਂ ਹੋਈ, ਪਰ ਹੌਲੀ ਹੌਲੀ ਹੋ ਰਹੀ ਹੈ, ਅੱਗੇ ਨਾਲੋਂ ਫਰਕ ਹੈ।
ਮਤਲਬ ਕਿ ਫਰਕ ਹੈਗਾ।
ਉਹਨੂੰ ਸਾਲ ਕੁ ਲੱਗੂਗਾ ਜੇ ਇਮਿਊਨਿਟੀ ਬਣਨ ਨੂੰ।
ਠੀਕ ਹੈ।
ਇੰਨੀ ਜਲਦੀ ਨਹੀਂ ਹੈਗਾ ਵੀ ਹੁਣ ਖਾ ਲਈ ਤਾਂ ਠੀਕ ਹੋ ਗਏ, ਪਰ ਇਹ ਆ ਵੀ ਹੌਲੀ ਹੌਲੀ ਬਾਡੀ ਚੇਂਜ ਹੋ ਰਹੀ ਹੈ ਉਸ ਹਿਸਾਬ ਨਾਲ।
ਠੀਕ ਹੈ ਜੀ। ਤੇ ਇੱਥੇ ਔਰ ਜੌਬ ਕਿਸ ਤਰ੍ਹਾਂ ਫਿਰ ਦੋਨੇ ਚੀਜ਼ਾਂ ਮੈਨੇਜ ਜਿਹੜੀਆਂ ਕਰਦੇ ਹੋ ਤੁਸੀਂ? ਕਿਉਂਕਿ ਜਿਹੜੀ ਆ ਤੁਹਾਡੀ ਮਹਿਕਮੇ ਦੀ ਜਿਹੜੀ ਡਿਊਟੀ ਵੀ 24 ਘੰਟੇ ਦੀ ਮੰਨੀ ਜਾਂਦੀ ਹੈਗੀ ਹੈ।
ਜੀ ਜੀ ਜੀ। ਡਿਊਟੀ ਪਹਿਲਾਂ ਡਿਊਟੀ ਕਰੀਦੀ ਹੈ, ਇੱਥੇ ਬੰਦੇ ਰੱਖੇ ਹੋਏ ਨੇ, ਉਹ ਮੈਨੇਜ ਕਰਦੇ ਨੇ। ਲੋੜ ਪੈਂਦੀ ਉਹ ਟੈਲੀਫੋਨ ਤੇ ਦੱਸ ਦਈਦਾ ਵੀ ਪਹਿਲਾਂ ਪਹਿਲਾਂ ਕਿਹੜੇ ਕਿਹੜੇ ਕੰਮ ਕਰਨੇ ਜ਼ਰੂਰੀ ਨੇ, ਉਹ ਪਹਿਲਾਂ ਪ੍ਰਾਇਓਰਟੀ ਉਹ ਕਰ ਲਈਦੇ ਨੇ। ਬਾਕੀ ਇਹ ਮੈਨੂੰ ਦੱਸਦੇ ਨੇ ਵੀ ਕਿਹੜਾ ਕਿਹੜਾ ਕੰਮ ਹੁਣ ਤੁਹਾਡੇ ਲਈ ਜ਼ਰੂਰੀ, ਉਹ ਕਰਨਾ, ਫਿਰ ਮੈਂ ਕਰ ਲਈਦਾ। ਅੱਗੇ ਪਿੱਛੇ ਸੈਟਿੰਗ ਕਰਕੇ ਕਰ ਲਈਦਾ।
ਠੀਕ ਤੇ ਜਿਹੜੇ ਲੋਕ ਸਾਨੂੰ ਇਸ ਟਾਈਮ ਦੇਖ ਰਹੇ ਨੇ, ਉਹ ਆਪਣੇ ਮੁਨਾਫੇ ਦੇ ਲਈ ਜਿਹੜੀਆਂ ਸੁਣਨ ਦੇ ਵਿੱਚ ਆਉਂਦਾ ਕਿ ਜਿੱਦਾਂ ਕੋਈ ਵੀ ਆਪਾਂ ਸਬਜ਼ੀ ਲਾ ਲਈਏ, ਪੇਠਾ ਲਾ ਲਈਏ, ਘੀਆ ਲਾ ਲਈਏ, ਹੈ ਨਾ, ਵੀ ਉਹ ਰਾਤ ਨੂੰ ਕਹਿੰਦੇ ਟੀਕਾ ਲਾਉਂਦੇ ਆ ਤੇ ਸਵੇਰ ਤੱਕ ਉਹ ਜਿਹੜਾ ਸਾਈਜ਼ ਉਹਦਾ ਬਹੁਤ ਜਿਹੜਾ ਵੱਡਾ ਹੋ ਜਾਂਦਾ।
ਜੀ।
ਇਹ ਗੱਲਾਂ ਸਹੀ ਨੇ?
ਇਹ ਬਿਲਕੁਲ ਸਹੀ ਨੇ। ਅਸੀਂ ਨੈੱਟ 'ਤੇ ਬੜੀਆਂ ਵੀਡੀਓ ਦੇਖਦੇ ਹਾਂ। ਕੋਈ ਤਰਬੂਜ ਨੂੰ ਟੀਕੇ ਲਾਈ ਜਾਂਦਾ, ਕੋਈ ਰਾਤ ਨੂੰ ਗਰੋਥ ਪ੍ਰੋਡਕਟਸ ਪਾਈ ਜਾਂਦਾ ਸਬਜ਼ੀਆਂ 'ਚ, ਸਵੇਰੇ ਵੱਡੀਆਂ ਹੋ ਜਾਂਦੀਆਂ ਨੇ।
ਇਹ ਜੜ੍ਹ ਦੇ ਵਿੱਚ ਟੀਕਾ ਲਾਇਆ ਜਾਂਦਾ ਜਾਂ ਫਲ ਨੂੰ ਹੀ ਟੀਕਾ ਲਾਉਂਦੇ?
ਇਹ ਕੋਈ ਚੀਜ਼ਾਂ ਜੜ੍ਹ 'ਚ ਲੱਗਦੀਆਂ ਨੇ, ਕਈ ਫਲ ਨੂੰ ਲਾਉਂਦੇ ਨੇ, ਉਹ ਹਰ ਅਲੱਗ-ਅਲੱਗ ਤਰ੍ਹਾਂ ਦਾ, ਪਰ ਆਪਾਂ ਪ੍ਰੈਕਟੀਕਲੀ ਇਹ ਦੇਖਿਆ ਨਹੀਂ ਹੈ ਅਤੇ YouTube ਦੀ ਵੀਡੀਓ 'ਤੇ ਉਹਨਾਂ ਦੇਖਿਆ, ਦੇਖ ਕੇ ਡਰ ਲੱਗਦਾ ਵੀ ਬਾਕੀ ਚੀਜ਼ਾਂ ਬਹੁਤ ਮਾੜੀਆਂ ਨੇ। ਸਪਰੇਅ ਹੈ ਜਿਹੜੀ, ਉਹ ਵੀ ਬਹੁਤ ਮਾੜੀ ਹੈ। ਖੀਰੇ 'ਤੇ, ਭਿੰਡੀ 'ਤੇ, ਬਤਾਊਂ 'ਤੇ ਇਹਨਾਂ ਸਭ ਤੋਂ ਵੱਧ ਸਪਰੇਅ ਹੁੰਦੀ ਹੈ।
ਠੀਕ ਹੈ। ਲਾਲ ਭਿੰਡੀ ਦਾ ਤੁਸੀਂ ਜ਼ਿਕਰ ਕੀਤਾ, ਲਾਲ ਭਿੰਡੀ ਅਸੀਂ ਦੇਖੀ ਇੱਥੇ, ਪਹਿਲਾਂ ਕਦੇ ਨਹੀਂ ਦੇਖੀ ਸੀ। ਇਹ ਲਾਲ ਭਿੰਡੀ ਕਿੱਥੋਂ ਦੀ ਵੈਸੇ?
ਇਹ ਯੂਨੀਵਰਸਿਟੀ PAU ਵਾਲਿਆਂ ਦੀ ਪ੍ਰੋਡਕਟ ਹੈ। ਅਸੀਂ ਉਹਨਾਂ ਦੀ ਰਜ਼ਾਮੰਦੀ ਨਾਲ ਪਹਿਲਾਂ ਸ਼ੁਰੂ ਕੀਤਾ, ਉਹਨਾਂ ਨੂੰ ਪੁੱਛ ਕੇ ਕੀਤਾ, ਉਹਨਾਂ ਦੀ ਗਾਈਡਲਾਈਨ 'ਚ ਕੀਤਾ।
ਸਰਕਾਰ ਵੱਲੋਂ ਵੀ Organic ਖੇਤੀ ਕੰਨੀ ਜਿਹੜਾ ਜ਼ੋਰ ਪਾਇਆ ਜਾਂਦਾ, ਕਿਸਾਨਾਂ ਨੂੰ ਉਤਸ਼ਾਹਿਤ ਕੀਤਾ ਜਾਂਦਾ ਜਾਂ ਯੂਨੀਵਰਸਿਟੀ ਦੇ ਵਿੱਚ ਵੀ ਕਲਾਸਿਸ ਵਗੈਰਾ ਲਗਾਈਆਂ ਜਾਂਦੀਆਂ ਜਾਗਰੂਕ ਕਰਨ ਲਈ ਜਾਂ ਤੇ ਤੁਹਾਨੂੰ ਵੀ ਕਦੇ ਕੋਈ ਇੱਦਾਂ ਦਾ ਸਰਕਾਰੀ ਤੌਰ 'ਤੇ ਕਦੇ ਬੈਨੀਫਿਟ ਮਿਲਿਆ ਕੋਈ ਇਸ ਤਰ੍ਹਾਂ ਦਾ?
ਬਿਲਕੁਲ ਮਿਲਿਆ। ਮੈਂ ਅਤੇ ਮੇਰੀ ਮਿਸਿਸ ਨੇ 7-7 ਦਿਨ ਦੀ ਅਸੀਂ ਟ੍ਰੇਨਿੰਗ ਵੀ ਕੀਤੀ ਇਹਨਾਂ ਕੋਲ।
ਅੱਛਾ।
ਅਤੇ ਜੇ ਕੋਈ ਹੋਰ ਵੀ ਸੈਮੀਨਾਰ ਲੱਗਦਾ, ਸਾਨੂੰ ਕਾਲ ਕਰਦੇ, ਅਸੀਂ ਫਿਰ ਜਾਂਦੇ ਹਾਂ, ਮੀਟਿੰਗ ਅਟੈਂਡ ਕਰਦੇ ਹਾਂ ਉਹਨਾਂ ਦੀ।
ਤੁਸੀਂ ਦੇਖ ਸਕਦੇ ਹੋ ਕਿ ਜਿੰਨੀ ਵੀ ਸਬਜ਼ੀ ਹੈਗੀ ਹੈ, ਇਹ ਬਿਨਾਂ ਕਿਸੇ ਪੈਸਟੀਸਾਈਡ ਤੋਂ ਆ। ਤੇ ਸਰ, ਕਿਹੜੀ ਫਿਰ ਇਹਨਾਂ ਨੂੰ ਕੋਈ ਖਾਦ ਵਗੈਰਾ ਜਾਂ ਜਿਹੜੇ ਕੀੜੇ ਵਗੈਰਾ ਲੱਗ ਜਾਂਦੇ ਨੇ, ਉਹਨਾਂ ਵਾਸਤੇ ਕੁਛ ਤਾਂ ਤੁਹਾਨੂੰ ਵਰਤਣਾ ਹੀ ਪੈਂਦਾ ਹੋਵੇਗਾ?
ਅਸੀਂ ਜਿਹੜੀ ਖਾਦ ਹੈ, ਉਹ ਤਾਂ ਅਸੀਂ ਖਾਦ ਦਿੰਦੇ ਹਾਂ ਰੂੜੀ ਦੀ ਖਾਦ।
ਅੱਛਾ ਜੀ।
ਅਤੇ ਜਿਹੜਾ ਹੈਗਾ ਇਹਨੂੰ ਸਪਰੇਅ ਵਾਲਾ, ਉਹਦੇ 'ਚ ਨਿੰਮ ਦੇ ਪੱਤੇ ਦੀ ਸਪਰੇਅ, ਨਿੰਮ ਦੇ ਤੇਲ ਦੇ ਪੱਤੇ ਦੀ ਸਪਰੇਅ, ਅਤੇ ਜਾਂ ਖਲ ਦੇ ਵਿੱਚ ਰਾਖ ਅਤੇ ਚੂਨਾ ਮਿਕਸ ਕਰਕੇ ਉਹ ਇਹਦੇ ਅਸੀਂ ਖਾਦ ਦੇ ਤੌਰ 'ਤੇ ਦੇ ਦਈਦਾ।
ਅੱਛਾ ਜੀ, ਅੱਛਾ, ਸਾਰੀਆਂ ਦੇਸੀ ਆਈਟਮਾਂ ਜਿਹੜੀਆਂ ਨੇ।
ਮਤਲਬ ਜੋ ਵੀ ਦੇਸੀ ਤਰੀਕੇ ਨੇ, ਉਹੀ ਅਡੋਪਟ ਕਰੀਦੇ ਨੇ।
ਠੀਕ
ਅਸੀਂ ਕੈਮੀਕਲ ਜਾਂ ਜਿਹੜੀ ਆਰਟੀਫਿਸ਼ਅਲ ਸਿੰਥੈਟਿਕ ਖਾਦਾਂ ਹੁੰਦੀਆਂ ਜਾਂ ਉਹ ਚੀਜ਼ਾਂ, ਉਹ ਨਹੀਂ ਪਾਉਂਦੇ, ਨਾ ਉਹ ਕੋਈ ਪੈਸਟੀਸਾਈਡ ਵਰਤਦੇ ਆ।
ਠੀਕ ਹੈ। ਤੇ ਕੋਈ ਫਿਊਚਰ ਪਲਾਨ ਹੋਵੇ ਤੁਹਾਡਾ ਵੀ ਜਿਹੜੀ ਸਬਜ਼ੀ ਹਜੇ ਤੱਕ ਤੁਸੀਂ ਨਹੀਂ ਉਗਾਈ ਤੇ ਉਹ ਉਗਾਉਣੀ ਚਾਹੁੰਦੇ ਹੋਵੋ ਤੁਸੀਂ, ਕੋਈ ਇੱਦਾਂ ਦੀ ਆਈਟਮ ਜਿਹੜੀ ਕਿ ਲੋਕ ਵੀ ਪਸੰਦ ਕਰਨ?
ਅਸੀਂ ਫਰੂਟ ਵਿੱਚ ਹੁਣ ਇੰਟਰੋਡਿਊਸ ਕਰਨ ਲੱਗੇ, ਫਰੂਟ ਲਾਉਣ ਲੱਗੇ ਹਾਂ।
ਓਕੇ।
ਉਹਦੇ 'ਚ ਅਸੀਂ ਡਰੈਗਨ ਫਰੂਟ ਵੀ ਲਾਉਣਾ, ਐਵੋਕੋਡਾ ਵੀ ਲਾਉਣਾ, ਉੱਥੇ ਅਸੀਂ ਹਾਰਾ ਦੀ ਦਾਲ ਅਤੇ ਹਾਰੇ ਦਾ ਸਾਗ ਵੀ ਲੈ ਕੇ ਆਉਣਾ, ਅਤੇ ਦਾਲਾਂ, ਅਚਾਰ ਸਭ ਕੁਝ Organic ਹੋਊਗਾ, ਮਸਾਲੇ ਵੀ Organic, ਹਰ ਚੀਜ਼ Organic ਹੋਊਗੀ ਇੱਥੇ।
ਅੱਛਾ, ਠੀਕ।
ਕੋਈ ਵੀ ਚੀਜ਼ ਵਿਦਆਊਟ Organic ਨਹੀਂ ਹੋਊ।
ਮੋਟਾ ਮੋਟਾ ਜਿਹਾ ਕੋਈ ਤਰੀਕਾ ਹੈਗਾ ਜਿਹੜੀ ਬਾਜ਼ਾਰ ਦੇ ਵਿੱਚ ਅਸੀਂ ਜਦੋਂ ਸਬਜ਼ੀ ਲੈਣ ਜਾਂਦੇ ਹਾਂ, ਪਤਾ ਕਿਸ ਤਰ੍ਹਾਂ ਲੱਗ ਪਾਉਂਦਾ ਕਿ ਇਹ ਜਿਹੜੀ ਹੈ ਟੀਕਿਆਂ ਵਾਲੀ ਹੈ ਔਰ ਇਹ ਨਹੀਂ ਟੀਕਿਆਂ ਵਾਲੀ, ਕੋਈ ਇੱਦਾਂ ਦੀ ਪਛਾਣ ਹੁੰਦੀ ਹੈ ਇਹਨਾਂ ਦੀ?
ਬੈਂਗਣ ਦੀ ਹੋ ਸਕਦੀ ਹੈ।
ਬੈਂਗਣ ਦੀ ਜੀ?
ਜੇ ਕਿਤੇ ਬੈਂਗਣ ਨੂੰ ਕੀੜਾ ਲੱਗਿਆ ਹੋਇਆ, ਇਟ ਮੀਨ ਉਹ 'ਤੇ ਸਪਰੇਅ ਨਹੀਂ ਹੋਈ।
ਅੱਛਾ।
ਉਹ ਜੇ ਉਹਦੇ 'ਤੇ ਉਹ ਵਿੱਚੋਂ ਗਲੀ ਹੋਊਗੀ, ਓਨਾ ਹਿੱਸਾ ਕੱਟ ਲਓ, ਬਾਕੀ ਬਣਾ ਲਓ, ਵਧੀਆ ਬਣੇਗਾ।
ਅੱਛਾ।
ਜਿਹੜਾ ਕਿ ਬਿਲਕੁਲ
ਬਿਲਕੁਲ ਸਾਫ਼ ਸੁਥਰਾ ਹੋਏਗਾ, ਉਹਦੇ ਤੇ
ਸ਼ਾਈਨਿੰਗ ਕਰਦਾ ਹੈ, ਉਹ 'ਤੇ ਪੈਸਟੀਸਾਈਡ ਜਾਂ ਸਪਰੇਅ ਪਾਈ ਹੁੰਦੀ ਹੈ।
ਸਾਡੇ ਮਾਧਿਅਮ ਰਾਹੀਂ ਕੋਈ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਮਾਧਿਅਮ ਇਹੀ ਦਿੰਦੇ ਵੀ ਦੇਖੋ, ਜਿਹੜਾ ਗਰੀਬ ਤੋਂ ਲੈ ਗਰੀਬ ਹੈ, ਭਿਖਾਰੀ ਹੈ, ਰਾਜਾ ਹੈ, ਹਰ ਇੱਕ ਨੂੰ ਰੋਟੀ ਦੀ ਲੋੜ ਹੈ, ਖਾਣਾ ਹਰ ਇੱਕ ਨੇ ਖਾਣਾ ਹੈ। ਅਤੇ ਬੰਦਾ ਖਾਣ ਪਿੱਛੇ ਹੀ ਕਮਾਈ ਕਰਦਾ, ਮਿਹਨਤ ਕਰਦਾ, ਸਾਰਾ ਕੁਛ ਕਰਦਾ, ਪਰ ਜਦੋਂ ਖਾਣ ਲੱਗਦਾ ਉਦੋਂ ਕਹਿੰਦਾ ਸਬਜ਼ੀ ਮੰਡੀ ਜਾ ਕੇ ਯਾਰ 2 ਰੁਪਏ ਸਸਤੀ ਲਾ ਲੈ, ਜਿਹੜੀ 10 ਰੁਪਏ ਵਾਲੀ 5 ਰੁਪਏ ਦੇ ਦੇ ਜਾਂ 50 ਰੁਪਏ ਵਾਲੀ 10 ਰੁਪਏ 'ਚ ਦੇ ਦੇ। ਉਹ ਚੀਜ਼ 'ਚ 10-20 ਰੁਪਏ ਬਚਾਉਣ ਦੇ ਚੱਕਰ 'ਚ ਫਿਰ ਆਪਾਂ ਉਹ ਚੀਜ਼ਾਂ ਲੈ ਲੈਂਦੇ ਜਿਹੜੀਆਂ ਪੈਸਟੀਸਾਈਡ ਆਈਆਂ ਹੋਈਆਂ, ਉਹ ਸਸਤੀਆਂ ਮਿਲਦੀਆਂ ਨੇ ਸਬਜ਼ੀਆਂ। ਫਿਰ ਉਹਦੇ ਨਾਲ ਸਿਹਤ ਆਪਣੀ ਖਰਾਬ ਹੁੰਦੀ ਹੈ। ਫਿਰ ਡਾਕਟਰਾਂ ਨੂੰ ਦਿੰਦੇ ਹਾਂ, ਪੈਸੇ ਦਿੰਦੇ ਹਾਂ, ਇਲਾਜ ਨਹੀਂ ਹੁੰਦਾ। ਕਿਸੇ ਨੂੰ ਕੈਂਸਰ ਹੈ, ਕਿਸੇ ਨੂੰ ਯੂਰਿਕ ਐਸਿਡ ਹੈ, ਕਿਸੇ ਨੂੰ BP ਹੈ, ਕਿਸੇ ਨੂੰ ਸ਼ੂਗਰ ਹੈ, ਉਹ ਚੀਜ਼ਾਂ ਸਾਰੀਆਂ ਇਫੈਕਟ ਕਰਦੀਆਂ ਨੇ। ਇਹ ਚੀਜ਼ ਹੁੰਦਾ ਸ਼ੁਰੂਆਤ ਇੱਥੋਂ ਹੀ ਹੈ, ਕਿਉਂਕਿ ਆਪਾਂ ਖਾਣਾ ਕੀ ਹੈ, ਸਬਜ਼ੀਆਂ ਖਾਣੀ ਜਾਂ ਪਾਣੀ ਪੀਣਾ। ਪਾਣੀ, ਖਾਣਾ ਪੀਣਾ ਸ਼ੁੱਧ ਹੋ ਜਾਵੇ, ਬੰਦਾ ਬਿਮਾਰ ਨਹੀਂ ਹੋ ਸਕਦਾ।
ਠੀਕ ਹੈ।
ਅਤੇ ਹਵਾ ਸਾਫ਼ ਹੋ ਜਾਵੇ।
ਦਾਲਾਂ ਵਗੈਰਾ ਵੀ ਉਗਾਈਆਂ ਜਾ ਰਹੀਆਂ ਤੁਹਾਡੇ?
ਦਾਲਾਂ ਲਾਈਆਂ ਜੀ, ਮੂੰਗੀ ਦਾਲ ਲਾਈ ਹੈ, ਹਰਹਰ ਦੀ ਦਾਲ ਲਾਈ ਹੋਈ ਹੈ, ਲੋਬੀਆ ਲਾਇਆ ਹੋਇਆ, ਗੁਹਾਰੇ ਦੀਆਂ ਫਲੀਆਂ ਲਾਈਆਂ ਹੋਈਆਂ।
ਠੀਕ ਹੈ।
ਇਸ ਤੋਂ ਇਲਾਵਾ ਹਾਂਜੀ, ਸਵੀਟ ਕੋਰਨ ਵੀ ਲਾਇਆ ਹੋਇਆ, ਲਾਇਆ ਬੜਾ ਕੁਛ ਹੈ।
ਠੀਕ ਹੈ। ਪਰਿਵਾਰਕ ਜੀਆਂ ਵੱਲੋਂ ਵੀ ਪੂਰੀ ਸਪੋਰਟ?
ਹਾਂਜੀ ਹਾਂਜੀ, ਪਰਿਵਾਰ।
ਤਾਂ ਇਹ ਸਨ ਜਰਨੈਲ ਸਿੰਘ ਜੀ, ਜਿਹੜੇ ਬਤੌਰ ਥਾਣੇਦਾਰ ਸੇਵਾ ਨਿਭਾ ਰਹੇ ਨੇ Punjab Police ਦੇ ਵਿੱਚ, ਲੁਧਿਆਣਾ ਵਿਖੇ ਤਾਇਨਾਤ ਨੇ ਔਰ ਨਾਲ ਹੀ ਆਪਣੀ ਇੱਕ ਸਮੱਸਿਆ ਤੋਂ ਇਸ ਕੰਮ ਦੇ ਵੱਲ ਆਏ ਔਰ ਇੰਨਾ ਅੱਛਾ ਉਹਨਾਂ ਨੂੰ ਜਿਹੜਾ ਰਿਸਪੌਂਸ ਮਿਲਣਾ ਸ਼ੁਰੂ ਹੋਇਆ ਔਰ ਇਹ ਚੀਜ਼ ਜਿਹੜੀ ਹੈ ਲੋੜ ਤੋਂ ਸ਼ੌਂਕ ਦੇ ਵਿੱਚ ਬਦਲ ਗਈ। ਸ਼ੌਂਕ ਦੇ ਵਿੱਚ ਤਾਂ ਬਦਲ ਗਈ ਕਿਉਂਕਿ ਉਹਨਾਂ ਨੂੰ ਆਪ ਸਬਜ਼ੀਆਂ ਖਾਣ ਦੇ ਨਾਲ ਜਦੋਂ ਫਾਇਦਾ ਹੋਣਾ ਸ਼ੁਰੂ ਹੋਇਆ ਔਰ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਉਹ ਜਿਹੜੇ ਫਰੂਟ ਵੀ, ਜਿਹੜੇ ਫਲ ਨੇ, ਉਹਨਾਂ ਨੂੰ ਵੀ Organic ਤਰੀਕੇ ਦੇ ਨਾਲ ਲਾਉਣ ਜਾ ਰਹੇ ਨੇ। ਸੋ ਨਵੇਂ ਅਪਡੇਟ ਨਾਲ ਫਿਰ ਦੁਬਾਰਾ ਤੁਹਾਨੂੰ ਮਿਲਾਂਗਾ। ਕੈਮਰਾ ਪਰਸਨ ਸੰਜੇ ਸੇਤੀਆ ਨਾਲ ਹਰਵਿੰਦਰ ਸਿੰਘ ਢਿੱਲੋਂ, Ludhiana Live.